ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਗਰਮੀ ਨੇ ਵੱਟ ਕੱਢੇ ਪਏ ਹਨ, ਰਿਕਾਰਡ ਤੇ ਰਿਕਾਰਡ ਟੁੱਟ ਰਹੇ ਹਨ ਤੇ ਦੂਜੇ ਪਾਸੇ ਝੁਲਸਦੀ ਗਰਮੀ ਦੇ ਵਿੱਚ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਵੀ ਸੇਕ ਵਧਾ ਰਹੀ ਹੈ। ਵੋਟਾਂ ਪੈਣ ਦੇ ਵਿੱਚ ਸਿਰਫ ਇੱਕ ਹਫ਼ਤੇ ਦਾ ਸਮਾਂ ਬਚਿਆ ਹੈ, ਪ੍ਰਚਾਰ ਸਿਖਰਾਂ ਤੇ ਹੈ ਅਤੇ ਲੜਾਈ ਤਿੱਖੀ ਹੁੰਦੀ ਜਾ ਰਹੀ ਹੈ। ਅੱਜ ਦੀ ਤਰੀਕ ਦੇ ਵਿੱਚ ਕਿਸ ਉਮੀਦਵਾਰ ਦੀ ਪੋਜੀਸ਼ਨ ਕੀ ਬਣੀ ਹੋਈ ਹੈ, ਕੀ ਵਾਪਰ ਰਿਹਾ ਹੈ ਲੁਧਿਆਣਾ ਪੱਛਮੀ ਦੀ ਚੋਣ ਮੁਹਿੰਮ ਦੇ ਵਿੱਚ, ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਉਮੀਦਵਾਰਾਂ ਤੇ ਪਾਰਟੀਆਂ ਬਾਰੇ ਗੱਲ ਕਰਨ ਤੋਂ ਪਹਿਲਾਂ ਹੋਰ ਕੀ ਕੁਝ ਵਾਪਰ ਰਿਹਾ ਹੈ ਇਸ ਜ਼ਿਮਨੀ ਚੋਣ ਦੇ ਮੱਦੇਨਜ਼ਰ, ਇਸ ਬਾਰੇ ਵੀ ਚਰਚਾ ਕਰਨੀ ਜ਼ਰੂਰੀ ਹੈ। The Association of Democratic Reforms, ADR, ਅਤੇ ਪੰਜਾਬ ਇਲੈਕਸ਼ਨ ਵਾਚ ਨਾਂ ਦੀਆਂ ਦੋ ਸੰਸਥਾਵਾਂ ਨੇ, ਉਹਨਾਂ ਨੇ ਭਾਰਤ ਦੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਰਜ ਕਰਾਈ ਹੈ ਤੇ ਮੰਗ ਕੀਤੀ ਹੈ ਕਿ ਲੁਧਿਆਣਾ ਦੇ ਜ਼ਿਲ੍ਹਾ ਚੋਣ ਅਫਸਰ, DEO, district election ਅਫਸਰ ਨੂੰ ਹਟਾ ਦਿੱਤਾ ਜਾਵੇ, ਆਪਣੀ ਡਿਊਟੀ ਪ੍ਰਤੀ ਘੋਰ ਅਣਗਹਿਲੀ ਵਰਤਣ ਦੇ ਲਈ ਅਤੇ ਹਰ ਉਮੀਦਵਾਰ ਸਿਰਫ 40 ਲੱਖ ਚੋਣ ਪ੍ਰਚਾਰ ਤੇ ਖਰਚ ਸਕਦਾ ਹੈ। ਇਸ ਨਿਯਮ ਦੀ ਸਖਤੀ ਨਾਲ ਪਾਲਣਾ ਨਹੀਂ ਕੀਤੀ ਜਾ ਰਹੀ, ਹੁਣ ਉਸ ਦੀ ਪਾਲਣਾ ਸਖਤੀ ਨਾਲ ਕੀਤੀ ਜਾਵੇ। ਇਹ ਦੋ ਮੰਗਾਂ ਉਹਨਾਂ ਵੱਲੋਂ ਰੱਖੀਆਂ ਗਈਆਂ। ਇਹਨਾਂ ਦੋਹਾਂ ਸੰਸਥਾਵਾਂ ਨੇ ਦੋਸ਼ ਲਾਏ ਨੇ ਕਿ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਪੰਜਾਬ ਦੇ ਮੁੱਖ ਚੋਣ ਅਫਸਰ ਨੂੰ ਟਾਈਮ ਸਟੈਂਪ, GPS tagged ਫੋਟੋਆਂ, ਮਤਲਬ ਜਿਨ੍ਹਾਂ ਫੋਟੋਆਂ ਤੇ ਕਿੱਥੋਂ ਖਿੱਚੀਆਂ ਗਈਆਂ ਨੇ ਉਸ ਦੀ ਮਾਰਕ ਲੱਗੇ ਹੋਣ, ਨਿਸ਼ਾਨਾ ਲੱਗਿਆ ਹੋਵੇ, ਕਿਸ ਸਮੇਂ ਤੇ ਖਿੱਚੀਆਂ ਗਈਆਂ ਨੇ, ਉਸ ਤਰ੍ਹਾਂ ਦੀਆਂ ਫੋਟੋਆਂ ਸਬੂਤ ਦੇ ਤੌਰ ਤੇ ਪੇਸ਼ ਕੀਤੀਆਂ ਗਈਆਂ ਹਨ। ਜਿੱਥੇ ਵੀ ਅਣਅਧਿਕਾਰਿਤ ਤੇ ਗੈਰ ਕਾਨੂੰਨੀ ਤੌਰ ਤੇ ਹੋਰਡਿੰਗਸ ਲਾਏ ਗਏ ਨੇ, ਪੋਸਟਰ ਲਾਏ ਗਏ ਹਨ ਤੇ ਵਾਧੂ ਪ੍ਰਚਾਰ ਸਮੱਗਰੀ ਵਰਤੀ ਜਾ ਰਹੀ ਹੈ, ਉਹ ਸਾਰੀਆਂ ਚੀਜ਼ਾਂ ਦੇ ਸਬੂਤ ਵੀ ਭਾਰਤੀ ਚੋਣ ਕਮਿਸ਼ਨ ਨੂੰ ਪੇਸ਼ ਕਰ ਦਿੱਤੇ ਗਏ। ਮੰਗਾਂ ਤਾਂ ਹੋਰ ਵੀ ਬਹੁਤ ਰੱਖੀਆਂ ਗਈਆਂ ਹਨ। ਈ ਵਿਜਲ ਐਪ ਦੀ ਵਰਤੋਂ ਸੰਬੰਧੀ ਵੀ ਸ਼ਿਕਾਇਤਾਂ ਨੇ। ਇਨਕਮ ਟੈਕਸ ਅਫਸਰਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ ਜਿੱਥੇ ਕਿਤੇ ਵੱਧ ਖਰਚ ਹੋ ਰਿਹਾ ਹੈ ਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਤੱਕ ਦੇ ਇਲਜ਼ਾਮ ਨੇ, ਪਰ ਮੇਲੇ ਦੇ ਵਿੱਚ ਅਮਰੂਦਾਂ ਨੂੰ ਕੌਣ ਪੁੱਛਦਾ ਹੈ? ਇਹਨਾਂ ਸ਼ਿਕਾਇਤਾਂ ਦਾ ਵੀ ਹਸ਼ਰ ਇਸ ਤਰ੍ਹਾਂ ਹੀ ਹੋ ਜਾਏਗਾ, ਗੱਲੀਂ ਬਾਤੀਂ ਇਹਨਾਂ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਜਿਹੜੇ ਡਿਪਟੀ ਕਮਿਸ਼ਨਰ ਦੇ ਨਾਲ ਨਾਲ DEO ਨੇ, ਮਤਲਬ ਜ਼ਿਲ੍ਹਾ ਚੋਣ ਅਫਸਰ ਨੇ, ਡਿਸਟ੍ਰਿਕਟ ਇਲੈਕਸ਼ਨ ਅਫਸਰ ਨੇ, ਜਿਨ੍ਹਾਂ ਦੇ ਖਿਲਾਫ ਇਹ ਸ਼ਿਕਾਇਤ ਕੀਤੀ ਗਈ ਹੈ, ਉਹ ਜਵਾਬ ਦੇ ਵਿੱਚ ਕੀ ਕਹਿੰਦੇ ਨੇ? ਉਹ ਕਹਿੰਦੇ ਕਿ ਨੋਡਲ ਟੀਮਾਂ ਬਣਾਈਆਂ ਗਈਆਂ ਨੇ ਜਿਹੜੀਆਂ 24 ਘੰਟੇ ਕੰਮ ਕਰ ਰਹੀਆਂ ਹਨ। ਹਰ ਉਮੀਦਵਾਰ ਦੇ ਖਰਚੇ ਦਾ ਰਜਿਸਟਰ ਲਗਾਇਆ ਹੋਇਆ ਹੈ ਜਿਸ ਤੇ ਹਿਸਾਬ ਕਿਤਾਬ ਹੁੰਦਾ ਹੈ। ਹਰ ਰੋਜ਼ ਔਸਤਨ ਅਸੀਂ 600 ਗੈਰ ਕਾਨੂੰਨੀ ਹੋਰਡਿੰਗ ਜਾਂ ਪੋਸਟਰ ਜਿਹੜੇ ਨੇ ਉਹ ਉਤਾਰ ਰਹੇ ਹਾਂ। ਹੁਣ ਤੱਕ 9500, 9500 ਅਜਿਹੇ ਕੁੱਲ ਮਿਲਾ ਕੇ ਪ੍ਰਚਾਰ ਦੀ ਸਮੱਗਰੀ ਜਿਹੜੀ ਗੈਰ ਕਾਨੂੰਨੀ ਸੀ ਉਸ ਨੂੰ ਉਤਾਰ ਚੁੱਕੇ ਹਾਂ। ਉਮੀਦਵਾਰਾਂ ਨੂੰ ਇੱਕ ਤੋਂ ਵੱਧ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ MCC ਦੀ ਉਲੰਘਣਾ ਦੇ ਨੋਟਿਸ ਵੀ ਜਾਰੀ ਕਰ ਚੁੱਕੇ ਹਾਂ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਸੀਨੀਅਰ ਅਬਜ਼ਰਵਰ ਵੀ ਉਮੀਦਵਾਰਾਂ ਦੇ ਖਰਚੇ ਦੇ ਹਿਸਾਬ ਉੱਤੇ ਨਜ਼ਰ ਰੱਖ ਰਹੇ ਹਨ। ਚਲੋ ਜੀ, ਇਸ ਤਰੀਕਾ ਦੇ ਨਾਲ ਸ਼ਿਕਾਇਤਾਂ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ, ਸ਼ਿਕਾਇਤਾਂ ਦਾ ਜਵਾਬ ਅਫਸਰਾਂ ਵੱਲੋਂ ਦੇ ਦਿੱਤਾ ਗਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਮੀਦਵਾਰਾਂ ਦੀ, ਕਿਹੜਾ ਉਮੀਦਵਾਰ, ਕਿਹੜੀ ਪਾਰਟੀ ਕਿਸ ਮੁਕਾਮ ਦੇ ਉੱਤੇ ਇਸ ਚੋਣ ਮੁਹਿੰਮ ਨੂੰ ਲੈ ਕੇ ਖੜੀ ਦਿਖਾਈ ਦਿੰਦੀ ਹੈ। ਸਭ ਤੋਂ ਪਹਿਲਾਂ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਗੱਲ ਕਰਨੀ ਬਣਦੀ ਹੈ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਮਨੀ ਚੋਣਾਂ ਜਿਹੜੀਆਂ ਨੇ ਉਹ ਸੱਤਾ ਧਿਰ ਹੀ ਜਿੱਤਦਾ ਹੈ। ਜਿੰਨੀਆਂ ਵੀ ਪਿਛਲੀਆਂ ਜਿਮਨੀ ਚੋਣਾਂ ਹੋਈਆਂ ਨੇ, ਜ਼ਿਆਦਾਤਰ ਸੱਤਾ ਧਿਰ ਵੱਲੋਂ ਜਿੱਤੀਆਂ ਜਾਂਦੀਆਂ ਨੇ, ਕਿਉਂਕਿ ਉਹਨਾਂ ਕੋਲ ਸਰਕਾਰੀ ਮਸ਼ੀਨਰੀ, ਸਰਕਾਰੀ ਅਫਸਰ, ਕਾਫੀ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਉਹ ਦੁਰਵਰਤੋਂ ਕਰ ਸਕਦੇ ਨੇ ਜਾਂ ਵਰਤੋਂ ਕਰ ਸਕਦੇ ਨੇ ਤੇ ਚੋਣਾਂ ਤੇ ਉਹਦਾ ਪ੍ਰਭਾਵ ਪਾਇਆ ਜਾ ਸਕਦਾ ਹੈ। ਇਸ ਲਈ ਸਭ ਤੋਂ ਵੱਧ ਜੇ ਵਕਾਰ ਕਿਸੇ ਦਾ ਦਾਅ ਤੇ ਲੱਗਿਆ ਹੈ ਤਾਂ ਉਹ ਹੈ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਉਮੀਦਵਾਰ ਵੀ ਜਿਹੜੇ ਉਤਾਰੇ ਨੇ, ਸੰਜੀਵ ਅਰੋੜਾ, ਉਹ ਇੱਥੋਂ ਦੇ ਵੱਡੇ ਸਨਅਤਕਾਰ ਨੇ, ਪੈਸੇ ਵਾਲੇ ਉਮੀਦਵਾਰ ਨੇ। ਉਹਨਾਂ ਨੂੰ ਉਤਾਰ ਕੇ, ਕਾਫੀ ਪਹਿਲਾਂ ਉਤਾਰ ਕੇ ਪਾਰਟੀ ਵੱਲੋਂ ਇਸ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਇਕੱਠੇ ਪ੍ਰਚਾਰ ਕਰਦੇ ਦੇਖੇ ਗਏ ਨੇ। ਇੱਕ ਵਾਰ ਨਹੀਂ, ਕਾਫੀ ਵਾਰ ਉਹ ਇਕੱਠੇ ਪ੍ਰਚਾਰ ਕਰਦੇ ਦੇਖੇ ਗਏ ਨੇ। ਇੱਥੋਂ ਉਹਨਾਂ ਨੇ ਕਾਫੀ ਸਕੀਮਾਂ ਦਾ ਵੀ ਐਲਾਨ ਕੀਤਾ ਹੈ, ਵੱਖ-ਵੱਖ ਵਰਗ ਨੂੰ ਸਾਧਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਹਰ ਵਰਗ ਤੇ ਖਾਸ ਕਰਕੇ ਵਪਾਰੀ ਵਰਗ ਦੇ ਬਾਰੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਹੈ, ਉਹਨਾਂ ਦੀਆਂ ਲੋੜਾਂ ਕੀ ਨੇ, ਉਸ ਮੁਤਾਬਕ ਹੀ ਐਲਾਨ ਕੀਤੇ ਗਏ ਨੇ, ਸਕੀਮਾਂ ਵੀ ਦਿੱਤੀਆਂ ਗਈਆਂ ਨੇ। ਇੱਥੋਂ ਤੱਕ ਵੀ ਵਾਅਦਾ ਕੀਤਾ ਗਿਆ ਹੈ ਕਿ ਜੇ ਇਹ ਉਮੀਦਵਾਰ ਪਾਰਟੀ ਦੇ ਇੱਥੋਂ ਜਿੱਤਦੇ ਨੇ, MLA ਬਣਦੇ ਨੇ, ਤਾਂ ਇਹਨਾਂ ਨੂੰ ਨਾਲ ਦੀ ਨਾਲ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਲਿਆ ਜਾਏਗਾ, ਮੰਤਰੀ ਬਣਾ ਦਿੱਤਾ ਜਾਏਗਾ। ਸੋ ਜੇ ਤੁਹਾਡੇ ਹਲਕੇ ਦਾ ਉਮੀਦਵਾਰ ਸੱਤਾ ਧਿਰ ਦੇ ਨਾਲ ਜੁੜਿਆ ਹੋਇਆ ਹੈ, ਉੱਤੋਂ ਦੀ ਉਹ ਮੰਤਰੀ ਬਣ ਜਾਂਦਾ ਹੈ, ਤਾਂ ਫਿਰ ਉਹ ਹਲਕੇ ਦਾ ਵਿਕਾਸ ਕਰੇਗਾ, ਹਲਕਾ ਜਿਹੜਾ ਹੈ ਉਹ ਉਸ ਨੂੰ ਫਾਇਦਾ ਮਿਲੇਗਾ। ਇਹ ਸਾਰੀਆਂ ਚੀਜ਼ਾਂ ਇੱਥੇ ਦੇ ਜਿਹੜੇ ਵੋਟਰਾਂ ਨੇ ਉਹਨਾਂ ਨੂੰ ਦੱਸੀਆਂ ਜਾ ਰਹੀਆਂ। ਇਸ ਤੋਂ ਬਾਅਦ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਚੋਣ ਮੁਹਿੰਮ, ਉਹ ਇਹ ਚਲਾਈ ਜਾ ਰਹੀ ਹੈ ਕਿ ਹੰਕਾਰ ਅਤੇ ਪਿਆਰ ਦੇ ਵਿੱਚੋਂ ਇੱਕ ਚੀਜ਼ ਚੁਣੋ।
ਇੱਥੇ ਜਿਹੜਾ ਮੁੱਖ ਵਿਰੋਧੀ ਪਾਰਟੀ ਹੈ ਜਾਂ ਮੁੱਖ ਵਿਰੋਧੀ ਧਿਰ ਹੈ, ਭਾਰਤ ਭੂਸ਼ਣ ਆਸ਼ੂ, ਉਸ ਦੇ ਹੰਕਾਰ ਦਾ ਜ਼ਿਕਰ ਬਾਰ-ਬਾਰ ਕੀਤਾ ਜਾਂਦਾ ਹੈ। ਉਹਦੀਆਂ ਪੁਰਾਣੀਆਂ ਆਡੀਓ ਜਾਂ ਵੀਡੀਓ ਜਿਹੜੀਆਂ ਨੇ, ਉਹਨਾਂ ਨੂੰ ਦੁਬਾਰਾ ਸੋਸ਼ਲ ਮੀਡੀਆ ਤੇ ਇੱਕ ਵਾਰ ਸਾਂਝਾ ਕਰ ਦਿੱਤਾ ਗਿਆ, ਦਿਖਾਇਆ ਜਾ ਰਿਹਾ ਹੈ ਕਿਵੇਂ ਉਹ ਪੁਲਿਸ ਅਫਸਰਾਂ ਦੇ ਨਾਲ ਹੰਕਾਰ 'ਚ ਗੱਲ ਕਰ ਰਿਹਾ ਹੈ ਜਾਂ ਇੱਕ ਡਿਸਟ੍ਰਿਕਟ ਜ਼ਿਲ੍ਹਾ ਐਜੂਕੇਸ਼ਨ ਅਫਸਰ ਜਿਹੜੀ ਮਹਿਲਾ ਸੀ, ਉਸ ਦੇ ਨਾਲ ਬਦਤਮੀਜ਼ੀ ਦੇ ਨਾਲ ਪੇਸ਼ ਆ ਰਿਹਾ ਹੈ। ਉਹਨਾਂ ਚੀਜ਼ਾਂ ਨੂੰ ਦੁਬਾਰਾ ਤੋਂ ਉਜਾਗਰ ਕੀਤਾ ਜਾ ਰਿਹਾ ਹੈ ਤੇ ਇਹ ਦਿਖਾਇਆ ਜਾ ਰਿਹਾ ਹੈ ਕਿ ਉਹ ਉਮੀਦਵਾਰ ਕਿੰਨਾ ਹੰਕਾਰੀ ਹੈ ਤੇ ਉਸ ਦੇ ਮੁਕਾਬਲੇ ਜਿਹੜੇ ਸੰਜੀਵ ਅਰੋੜਾ ਨੇ, ਉਹ ਕਿੰਨੇ ਨਿਮਰਤਾ ਵਾਲੇ ਇਨਸਾਨ ਨੇ, ਕਿਵੇਂ ਉਹ ਲੋਕਾਂ ਦੇ ਨਾਲ ਘੁਲ ਮਿਲ ਕੇ ਰਹਿੰਦੇ ਨੇ, ਪਿਆਰ ਦੇ ਨਾਲ ਰਹਿੰਦੇ ਨੇ। ਸੋ ਉਹ ਇੱਕ ਫਰਕ ਜਿਹੜਾ ਹੈ ਦੋਵਾਂ ਉਮੀਦਵਾਰਾਂ ਦੇ ਵਿਚਕਾਰ ਹੰਕਾਰ ਤੇ ਨਲੀਮੀ ਵਾਲਾ, ਉਹ ਦਿਖਾਇਆ ਜਾ ਰਿਹਾ ਹੈ ਕਿ ਨਿਮਰਤਾ ਇਸ ਉਮੀਦਵਾਰ ਦੇ ਵਿੱਚ ਹੈ ਤੇ ਦੂਸਰਾ ਉਮੀਦਵਾਰ ਕਿੰਨਾ ਹੰਕਾਰੀ ਹੈ, ਇਸ ਨੂੰ ਉਜਾਗਰ ਕੀਤਾ ਜਾ ਰਿਹਾ ਹੈ। ਦੂਸਰਾ ਫਿਰ ਕਿ ਆਪਣੀ ਹੀ ਪਾਰਟੀ ਦੇ ਪ੍ਰਧਾਨ ਨੂੰ ਪੂਰੀ ਕੈਂਪੇਨ ਦੇ ਵਿੱਚ ਨਾ ਵੜਨ ਦੇਣਾ, ਹਾਈ ਕਮਾਂਡ ਨੂੰ ਚਿੱਠੀਆਂ ਲਿਖਣਾ ਕਿ ਕਿਹੜਾ ਇਸ ਮੁਹਿੰਮ ਦਾ ਹਿੱਸਾ ਬਣ ਸਕਦਾ ਹੈ, ਕੌਣ ਨਹੀਂ ਬਣ ਸਕਦਾ, ਕਿਹਨੂੰ ਅੰਦਰ ਆਉਣ ਦੀ ਇਜਾਜ਼ਤ ਹੈ ਪ੍ਰਚਾਰ 'ਚ, ਕਿਹਨੂੰ ਨਹੀਂ। ਇਹ ਸਾਰੀਆਂ ਚੀਜ਼ਾਂ ਵੀ ਆਸ਼ੂ ਦੇ ਹੰਕਾਰ ਨਾਲ ਜੋੜ ਕੇ ਦਿਖਾਈਆਂ ਜਾ ਰਹੀਆਂ ਨੇ। ਉਹ ਸਾਰਾ ਕੁਝ ਵੀ ਕਿਤੇ ਨਾ ਕਿਤੇ ਵੋਟਰਾਂ ਤੇ ਅਸਰ ਕਰਦਾ ਦਿਖਾਈ ਦਿੰਦਾ ਹੈ। ਆਸ਼ੂ ਦੀ ਕਰਪਸ਼ਨ ਤੇ ਸਿੱਧਾ ਹਮਲਾ ਨਹੀਂ ਕੀਤਾ ਜਾ ਰਿਹਾ, ਕਿਉਂਕਿ ਉੱਥੋਂ ਉਹ ਹਾਈ ਕੋਰਟ ਵੱਲੋਂ ਕਿਸੇ ਨਾ ਕਿਸੇ ਤਰੀਕੇ ਨਾਲ FIRਆਂ ਖਾਰਜ ਹੋਣ ਕਰਕੇ ਆਏ ਨੇ ਤੇ ਉਹ ਇੱਕ ਉਹਨਾਂ ਨੂੰ ਸਿੰਪਥੀ ਵੀ ਦਿਲਾ ਸਕਦਾ ਹੈ। ਇਸ ਕਰਕੇ ਉਸ ਤੋਂ ਸਿੱਧਾ ਨਿਸ਼ਾਨਾ ਬਣਾਉਣ ਤੋਂ ਪਰਹੇਜ਼ ਕੀਤਾ ਜਾ ਰਿਹਾ ਹੈ। ਪਰ ਅਰੂਸ਼ਾ ਆਲਮ ਤੋਂ ਲੈ ਕੇ ਹਾਈ ਕਮਾਂਡ ਦੀ ਕਰਪਸ਼ਨ, ਮਾਫੀਆ ਰਾਜ ਨੂੰ ਜਿਹੜਾ ਹੈ ਪ੍ਰੋਤਸਾਹਨ ਦੇਣਾ, ਉਹਨੂੰ ਵੱਡਾ ਕਰਨਾ, ਇਹ ਸਾਰੇ ਦਾ ਜਿਹੜੇ ਦੋਸ਼ ਨੇ ਜਾਂ ਇਹ ਸਾਰੇ ਆਰੋਪ ਜਿਹੜੇ ਨੇ, ਉਹ ਵਿਰੋਧੀ ਧਿਰਾਂ ਦੇ ਉੱਤੇ ਲਗਾਏ ਜਾ ਰਹੇ ਨੇ। ਇਸ ਤਰੀਕੇ ਦੀ ਕੈਂਪੇਨ ਆਮ ਆਦਮੀ ਪਾਰਟੀ ਵੱਲੋਂ ਅਗਰੈਸਿਵ ਕੈਂਪੇਨ ਜਿਹੜੀ ਹੈ, ਉਹ ਚਲਾਈ ਗਈ। ਹੁਣ ਇਹ ਤਾਂ ਉਹਦੇ ਹੱਕ ਵਿੱਚ ਜਾਂਦੀਆਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਉਹ ਗੱਲਾਂ ਨੇ, ਲੇਕਿਨ ਉਲਟ ਕੀ ਜਾਂਦਾ ਹੈ, ਵਿਰੋਧ ਦੇ ਵਿੱਚ ਕੀ ਜਾਂਦਾ ਹੈ, ਵਿਰੋਧੀ ਕੀ ਕਹਿ ਰਹੇ ਨੇ? ਸਭ ਤੋਂ ਵੱਡਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ ਹੈ, ਉਹ ਦਿੱਲੀ ਵਾਲਿਆਂ ਦਾ ਪੰਜਾਬ ਦੇ ਉੱਤੇ ਕਬਜ਼ਾ ਹੋ ਰਿਹਾ ਹੈ। ਉਸ ਚੀਜ਼ ਨੂੰ ਬੜਾ ਵੱਧ ਚੜ੍ਹ ਕੇ ਸਾਰੀਆਂ ਹੀ ਵਿਰੋਧੀ ਧਿਰਾਂ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ। ਫਿਰ ਕੀ ਇਹ ਰਾਜ ਸਭਾ ਦੀ ਸੀਟ ਖਾਲੀ ਹੋਊਗੀ? ਜੇ ਸੰਜੀਵ ਅਰੋੜਾ ਚੋਣ ਜਿੱਤ ਜਾਂਦੇ ਨੇ ਤੇ ਉਸ ਰਾਜ ਸਭਾ ਦੀ ਸੀਟ ਤੋਂ ਕੋਈ ਪੰਜਾਬੀ ਨਹੀਂ ਜਾਏਗਾ। ਉੱਥੋਂ ਕੇਜਰੀਵਾਲ ਦਿੱਲੀ ਦਾ ਕੋਈ ਆਪਣਾ ਬੰਦਾ ਭੇਜਣਗੇ ਜਾਂ ਕੇਜਰੀਵਾਲ ਖੁਦ ਜਾਣਗੇ ਜਾਂ ਸਿਸੋਦੀਆ ਨੂੰ ਭੇਜਿਆ ਜਾਏਗਾ ਜਾਂ ਫਿਰ ਸਤਿੰਦਰ ਜੈਨ ਨੂੰ ਭੇਜਿਆ ਜਾਏਗਾ। ਇਸ ਤਰ੍ਹਾਂ ਦੀ ਜਿਹੜੀ ਕੈਂਪੇਨ ਹੈ, ਉਹ ਵੀ ਚਲਾਈ ਜਾ ਰਹੀ ਹੈ। ਹਾਲਾਂਕਿ ਜਦੋਂ ਸੰਜੀਵ ਅਰੋੜਾ ਨੂੰ ਵੀ ਰਾਜ ਸਭਾ ਭੇਜਿਆ ਗਿਆ ਸੀ, ਉਹਨਾਂ ਨੂੰ ਵੀ ਬਾਹਰੀ ਉਮੀਦਵਾਰ ਕਹਿ ਕੇ ਹੀ ਐਲਾਨਿਆ ਗਿਆ ਸੀ ਜਾਂ ਪ੍ਰਚਾਰਿਆ ਗਿਆ ਸੀ, ਉਹਨਾਂ ਨੂੰ ਲੋਕਲ ਨਹੀਂ ਮੰਨਿਆ ਗਿਆ ਸੀ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਪੰਜਾਬੀ ਦੀ ਥਾਂ ਤੇ ਬਾਹਰਲੇ ਨੂੰ ਰਾਜ ਸਭਾ ਭੇਜਣ ਦੀ ਤਿਆਰੀ ਕੀਤੀ ਜਾ ਰਹੀ। ਫਿਰ ਦੂਸਰਾ ਜੋ ਜਾ ਰਿਹਾ ਹੈ ਕਿ ਜੋ ਚੋਣਾਂ ਦੇ ਵਿੱਚ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਅਸੀਂ 50,000 ਜਾਂ 54,000 ਕਰੋੜ ਦੀ ਆਮਦਨ ਪੈਦਾ ਕਰਾਂਗੇ ਸਾਲਾਨਾ, ਉਹ ਕਰਨ ਦੇ ਵਿੱਚ ਉਹ ਫੇਲ ਹੋਏ ਨੇ, ਨਾਕਾਮ ਹੋਏ ਨੇ, ਉਸ ਨੂੰ ਉਜਾਗਰ ਕੀਤਾ ਜਾ ਰਿਹਾ ਹੈ। ਇੱਕ ਇਹ ਵੀ ਗੱਲ ਹੈ ਕਿ ਜਿੰਨੀਆਂ ਵੀ ਵਿਰੋਧੀ ਧਿਰਾਂ ਨੇ, ਉਹ ਸਾਰੀਆਂ ਇਕੱਠੀਆਂ ਹੋ ਗਈਆਂ ਹਨ, ਇਕੱਠੀਆਂ ਹੋ ਕੇ ਉਹ ਪ੍ਰਚਾਰ ਕਰ ਰਹੀਆਂ ਹਨ, ਚਾਹੇ ਉਹ ਕੱਚੇ ਮਾਸਟਰ ਨੇ, ਉਹ ਐਜੀਟੇਟ ਕਰ ਰਹੇ ਹੋਣ ਜਾਂ ਫਿਰ ਓਲਡ ਪੈਨਸ਼ਨ ਸਕੀਮ ਵਾਲੇ ਲੋਕ ਨੇ, ਸਰਕਾਰੀ ਮੁਲਾਜ਼ਮ ਨੇ, ਉਹ ਉੱਥੇ ਇਕੱਠੇ ਹੋ ਰਹੇ ਨੇ। ਕਰਨਲ ਬੈਂਸ ਦੀ ਜਿਹੜੀ ਘਰਵਾਲੀ ਹੈ, ਧਰਮ ਪਤਨੀ, ਉਹ ਵੀ ਉੱਥੇ ਪਹੁੰਚ ਕੇ ਪ੍ਰਚਾਰ ਕਰ ਰਹੀ ਸੀ। ਇਹ ਸਾਰਾ ਕੁਝ ਨਵਾਂ ਨਹੀਂ ਹੈ, ਪਰ ਇਹ ਸੱਤਾ ਧਿਰ ਦੇ ਉਲਟ ਜ਼ਰੂਰ ਜਾਂਦਾ ਹੈ। ਪਹਿਲਾਂ ਵੀ ਜਲੰਧਰ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਉਹ ਵੀ ਕਾਫੀ ਪ੍ਰਚਾਰ ਕਰ ਚੁੱਕੇ ਨੇ। ਇਹ ਸਾਰੇ ਜਿੰਨੇ ਵੀ ਵਿਰੋਧ ਪ੍ਰਚਾਰ ਕਰ ਰਹੇ ਸੀ, ਉਹ ਹਰ ਜਿਮਨੀ ਚੋਣ ਦੇ ਵਿੱਚ ਜਾਂ ਹਰ ਚੋਣ ਦੇ ਵਿੱਚ ਸੱਤਾ ਧਿਰ ਦਾ ਵਿਰੋਧ ਕਰਨ ਪਹੁੰਚ ਜਾਂਦੇ ਨੇ। ਇਹ ਕੁਝ ਨਵਾਂ ਨਹੀਂ ਹੈ, ਲੇਕਿਨ ਇਹ ਸਾਰਾ ਜ਼ਰੂਰ ਕਿਤੇ ਨਾ ਕਿਤੇ ਜਿਹੜੇ ਵਿਰੋਧੀ ਧਿਰ ਨੇ, ਉਹਨਾਂ ਨੂੰ ਇੱਕ ਬੋਲਣ ਦਾ ਮੌਕਾ ਜਾਂ ਇੱਕ ਮੁੱਦਾ ਉਠਾਉਣ ਦਾ ਮੌਕਾ ਜ਼ਰੂਰ ਪੇਸ਼ ਕਰ ਦਿੰਦਾ। ਹੁਣ ਗੱਲ ਕਰਦੇ ਹਾਂ ਕਾਂਗਰਸ ਪਾਰਟੀ। ਭਾਰਤ ਭੂਸ਼ਣ ਆਸ਼ੂ ਇੱਕ ਮਜਬੂਰ ਉਮੀਦਵਾਰ ਨੇ, ਮਜ਼ਬੂਤ ਉਮੀਦਵਾਰ ਨੇ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਹਿਲਾਂ ਦੋ ਵਾਰ ਇੱਥੋਂ ਉਹ ਐਮਐਲਏ ਬਣ ਚੁੱਕੇ ਨੇ। ਆਪਣੇ ਖਿਲਾਫ ਹੋਏ ਧੱਕੇ ਦਾ, ਵਿਜੀਲੈਂਸ ਕੇਸਾਂ ਦਾ, ਹਾਈ ਕੋਰਟ ਵੱਲੋਂ ਐਫਆਈਆਰ ਨੂੰ ਰੱਦ ਕਰਨਾ, ਇਸ ਸਾਰੇ ਇਸ਼ੂ ਨੂੰ, ਇਸ ਸਾਰੇ ਮੁੱਦਿਆਂ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਇਸੇ ਚੀਜ਼ ਨੂੰ ਹਾਈਲਾਈਟ ਕਰਕੇ ਉਹਨਾਂ ਵੱਲੋਂ ਮੁੱਖ ਮੰਤਰੀ ਨੂੰ ਖੁੱਲ੍ਹੀ ਬਹਿਸ ਦਾ ਸੱਦਾ ਵੀ ਦਿੱਤਾ ਗਿਆ ਹੈ ਕਿ ਕਰਪਸ਼ਨ ਦੇ ਮਾਮਲੇ ਤੇ ਮੇਰੇ ਨਾਲ ਆ ਕੇ ਤੁਸੀਂ ਖੁੱਲ੍ਹੀ ਬਹਿਸ ਕਰੋ। ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਕਰਪਸ਼ਨ ਦੇ ਦੋਸ਼ ਵੀ ਲਾਉਂਦੇ ਨੇ, ਇਲਜ਼ਾਮ ਲਾਉਂਦੇ ਨੇ। ਕੇਜਰੀਵਾਲ, ਸਿਸੋਦੀਆ ਤੇ ਸਤਿੰਦਰ ਜੈਨ, ਉਹ ਜ਼ਮਾਨਤ ਤੇ ਬਾਹਰ ਆਏ ਹੋਏ ਨੇ, ਉਹਨਾਂ ਦੇ ਖਿਲਾਫ ਕਰਪਸ਼ਨ ਦੇ ਕੇਸ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਉਜਾਗਰ ਕੀਤਾ ਜਾ ਰਿਹਾ ਹੈ, ਹਾਈਲਾਈਟ ਕੀਤਾ ਜਾ ਰਿਹਾ ਹੈ ਤੇ ਇੱਕ ਸਹਾਨੁਭੂਤੀ ਦੀ, ਇੱਕ ਇਮੋਸ਼ਨਲ ਜਿਹੜੀ ਸਿੰਪਥੀ ਦੀ ਵੇਵ ਹੈ, ਉਹ ਆਪਣੇ ਹੱਕ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤ ਭੂਸ਼ਣ ਆਸ਼ੂ ਵੱਲੋਂ। ਮੇਰੇ ਉੱਤੇ ਜਿਹੜਾ ਹੈ ਹਮਲਾ ਕੀਤਾ ਗਿਆ ਸੀ, ਮੇਰੇ ਤੇ ਜਿਵੇਂ ਵਿਰੋਧੀ ਧਿਰਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਉਹ ਧੱਕਾ ਕੀਤਾ ਗਿਆ ਸੀ, ਸਿਆਸੀ ਕਿੜ ਕੱਢੀ ਗਈ ਸੀ, ਇਸ ਤਰੀਕੇ ਦੀ ਕੈਂਪੇਨ ਉਹ ਚਲਾ ਰਹੇ ਨੇ। ਵਿਜੀਲੈਂਸ ਦੇ ਇੱਕ ਐਸਐਸਪੀ ਵੱਲੋਂ ਨਵੇਂ ਸੰਮਨ ਭੇਜਣਾ ਉਹਨਾਂ ਨੂੰ ਪਿਛਲੇ ਹਫਤੇ, ਉਹ ਵੀ ਬਹੁਤ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ। ਤੇ ਇਸ ਹੀ ਉਹਨਾਂ ਦੀ ਜਿਹੜੀ ਕੈਂਪੇਨ, ਜਿਹੜੀ ਮੁਹਿੰਮ ਉਹ ਚਲਾ ਰਹੇ ਨੇ ਕਿ ਦੇਖੋ ਮੇਰੇ ਨਾਲ ਧੱਕਾ ਹੋ ਰਿਹਾ ਹੈ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਹੀ ਹੁੰਗਾਰਾ ਮਿਲਦਾ ਸੀ ਕਿ ਦੇਖੋ ਜੀ, ਵਿਜੀਲੈਂਸ ਨੇ ਇੱਕ ਨਵੇਂ ਕੇਸ ਕੱਢ ਕੇ ਮੇਰੇ ਉੱਤੇ ਦੁਬਾਰਾ ਸੰਮਨ ਭੇਜ ਦਿੱਤੇ ਨੇ, ਮੈਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਹੋ ਰਹੀ ਹੈ। ਇਸ ਤਰ੍ਹਾਂ ਦੀ ਇੱਕ ਉਹਨਾਂ ਵੱਲੋਂ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਉਹਨੂੰ ਨਾਲ ਦੀ ਨਾਲ ਮੁੱਖ ਮੰਤਰੀ ਵੱਲੋਂ ਉਸ ਐਸਐਸਪੀ ਨੂੰ ਸਸਪੈਂਡ ਕਰਕੇ ਕਿਤੇ ਨਾ ਕਿਤੇ ਉਸ ਕੈਂਪੇਨ ਦੀ ਫੂਕ ਜ਼ਰੂਰ ਕੱਢ ਦਿੱਤੀ ਗਈ ਹੈ। ਹਾਲਾਂਕਿ ਇਹ ਜ਼ਰੂਰ ਕੈਂਪੇਨ ਚਲਾਈ ਗਈ, ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬੜਾ ਸਾਥ ਮਿਲਿਆ ਕਿ ਦੇਖੋ ਜੀ, ਇਹ ਸਾਰਾ ਕੁਝ ਸੱਤਾ ਦੀ ਇੱਕ ਧਿਰ ਵੱਲੋਂ ਕੀਤਾ ਗਿਆ ਸੀ ਤੇ ਦੂਸਰੀ ਧਿਰ ਨੇ ਆ ਕੇ ਫਿਰ ਯੂ ਟਰਨ ਲੈ ਲਈ, ਉਸਨੇ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਾਰਾ ਕੁਝ ਚਲਾਇਆ ਗਿਆ।
ਉਸ ਤੇ ਆਸ਼ੂ ਦਾ ਵੀ ਜਿਹੜਾ ਤੰਜ ਕੱਸਣਾ ਕਿ ਜੇ ਮੇਰੀ ਚੱਲਦੀ ਹੈ ਤਾਂ ਫਿਰ ਮੁੱਖ ਮੰਤਰੀ ਕਾਹਦੇ ਵਾਸਤੇ ਬੈਠੇ ਨੇ ਕੁਰਸੀ ਤੇ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਮੁਹਿੰਮ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਉਹ ਬਹੁਤੀ ਜ਼ਿਆਦਾ ਅੱਗੇ ਨਹੀਂ ਵਧੀ। ਉਹ ਇੱਕ ਦੋ ਦਿਨ ਜ਼ਰੂਰ ਚਰਚਾ ਦਾ ਵਿਸ਼ਾ ਰਹੀ, ਉਸ ਤੋਂ ਬਾਅਦ ਉਹ ਆਈ ਗਈ ਹੋ ਗਈ। ਇੱਕ ਦੂਸਰਾ ਹੋਰ ਜੋ ਮੁੱਦਾ ਆਸ਼ੂ ਦੇ ਹੱਕ ਵਿੱਚ ਕੰਮ ਕਰ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਜਿੰਨੇ ਵੀ ਸਰਕਾਰ ਦੇ ਵਿਰੋਧੀ ਨਿਊਜ਼ ਚੈਨਲ ਨੇ, ਜੋ ਕਿ ਇੱਕੋ ਹੀ ਕੰਮ ਕਰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਕਾਰ ਦੀਆਂ ਨਲਾਇਕੀਆਂ ਨੂੰ ਜਾਂ ਗਲਤੀਆਂ ਨੂੰ ਉਜਾਗਰ ਕੀਤਾ ਜਾਵੇ, ਉਹ ਸਾਰੇ ਆਸ਼ੂ ਦਾ ਸਾਥ ਦੇ ਰਹੇ ਨੇ। ਉਹ ਇੱਕ ਕੈਂਪੇਨ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪੱਤਰਕਾਰਾਂ ਨੂੰ ਵੀ ਬੁਲਾ ਕੇ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਉਹ ਉਹਨਾਂ ਦੇ ਉੱਪਰ ਵੀ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਸਿਮਿਲਰ ਕੈਂਪੇਨ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਪੂਰੇ ਪੰਜਾਬ ਦੇ ਵਿੱਚ ਤਾਂ ਸੋਸ਼ਲ ਮੀਡੀਆ ਦਾ ਕਿਤੇ ਨਾ ਕਿਤੇ ਅਸਰ, ਇੰਪੈਕਟ ਦਿਖ ਸਕਦਾ ਹੈ। ਉਹ ਇਸ ਹਲਕੇ ਦੇ ਵਿੱਚ ਕਿੰਨਾ ਅਸਰ ਕਰੇਗਾ, ਇਸ ਹਲਕੇ ਦੇ ਵੋਟਰਾਂ ਨੂੰ ਕਿੰਨਾ ਪ੍ਰਭਾਵਿਤ ਕਰੇਗਾ, ਇਹ ਦੇਖਣਾ ਹਜੇ ਬਾਕੀ ਹੈ ਕਿ ਉਹ ਕੈਂਪੇਨ ਜਿਹੜੀ ਸੋਸ਼ਲ ਮੀਡੀਆ ਤੇ ਜ਼ਿਆਦਾ ਚਲਾਈ ਜਾ ਰਹੀ ਹੈ, ਉਹ ਹਲਕੇ ਦੇ ਲੋਕਾਂ ਨੂੰ ਕਿੰਨਾ ਪ੍ਰਭਾਵਿਤ ਕਰੇਗੀ, ਵੋਟਾਂ ਦੇ ਵਿੱਚ ਕਿੰਨੀਆਂ ਤਬਦੀਲ ਹੋਏਗਾ, ਕਿੰਨਾ ਫਰਕ ਪਏਗਾ, ਉਹ ਅਜੇ ਆਉਣ ਵਾਲਾ ਵਕਤ ਹੀ ਦੱਸੇਗਾ। ਤੇ ਉਲਟ ਆਸ਼ੂ ਦੇ ਕੀ ਜਾਂਦਾ ਹੈ? ਉਲਟ ਆਸ਼ੂ ਦੇ ਸਭ ਤੋਂ ਵੱਡਾ ਜਿਹੜਾ ਫੈਕਟਰ ਜਾਂਦਾ ਹੈ, ਉਹ ਹੈ ਆਪਸੀ ਫੁੱਟ ਦਾ। ਕਾਂਗਰਸ ਦੇ ਵਿੱਚ ਜਿਹੜੀ ਆਪਸੀ ਫੁੱਟ ਹੈ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਵਰਕਿੰਗ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਦੇ ਵਿੱਚ ਜੋ ਵਿਰੋਧਤਾ ਹੈ, ਜੋ ਇੱਕ ਦੂਸਰੇ ਦੀ ਉਹ ਖਿਲਾਫਤ ਕਰਦੇ ਨੇ, ਉਹ ਕਿਸੇ ਤੋਂ ਲੁਕੀ ਹੋਈ ਨਹੀਂ ਰਹੀ। ਬੜੀ ਖੁੱਲ੍ਹ ਕੇ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ ਇਸ ਦੀ ਚਰਚਾ ਹੁੰਦੀ ਹੈ। ਆਸ਼ੂ ਦੇ ਘਰੇ ਵੜਿੰਗ ਜਾਂਦੇ ਨੇ ਮਿਲਣ ਵਾਸਤੇ, ਲੇਕਿਨ ਉਹ ਮਿਲਦੇ ਨਹੀਂ, ਉਹਦੀ ਵੀ ਬੜੀ ਚਰਚਾ ਹੁੰਦੀ ਹੈ। ਲੇਕਿਨ ਜਦੋਂ ਇਸ ਚੋਣਾਂ ਦਾ ਨਾਮਜ਼ਦਗੀ ਪੱਤਰ ਭਰਨਾ ਸੀ, ਪਰਚਾ ਭਰਨਾ ਸੀ, ਉਦੋਂ ਜ਼ਰੂਰ ਰਾਜਾ ਵੜਿੰਗ ਉੱਥੇ ਦਿਖਾਈ ਦਿੱਤੇ, ਹੱਥ ਫੜ ਕੇ ਫੋਟੋਆਂ ਵੀ ਖਿਚਾਈਆਂ ਗਈਆਂ, ਇਹ ਕਿਹਾ ਗਿਆ ਕਿ ਅਸੀਂ ਸਾਰੇ ਇਕੱਠੇ ਹਾਂ, ਇਕਜੁੱਟ ਹਾਂ। ਲੇਕਿਨ ਉਸ ਤੋਂ ਬਾਅਦ ਹੁਣ ਤੱਕ ਪ੍ਰਚਾਰ ਦੇ ਵਿੱਚ ਰਾਜਾ ਵੜਿੰਗ ਦਾ ਦਿਖਾਈ ਨਾ ਦੇਣਾ, ਉਹਨਾਂ ਤੋਂ ਅਲੱਗ ਇੱਕ ਕੈਂਪੇਨ ਚਲਾਉਣਾ ਜਿਹਦੇ ਵਿੱਚ ਆਸ਼ੂ ਦਾ ਨਾਮ ਵੀ ਨਾ ਲਿਆ ਜਾਣਾ, ਉਹ ਸਾਰੀਆਂ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿੰਨਾ ਵੀ ਇਸ ਹਲਕੇ ਦੇ ਵਿੱਚ ਆਸ਼ੂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ, ਪੋਸਟਰ ਲਗਾਏ ਜਾ ਰਹੇ ਨੇ, ਉਹਨਾਂ ਪੋਸਟਰਾਂ ਦੇ ਵਿੱਚ ਵੀ ਰਾਜਾ ਵੜਿੰਗ ਦੀ ਕੋਈ ਤਸਵੀਰ ਦਾ ਸ਼ਾਮਲ ਨਾ ਕਰਨਾ, ਨਾ ਪ੍ਰਤਾਪ ਬਾਜਵਾ ਦੀ ਤਸਵੀਰ ਸ਼ਾਮਲ ਕਰਨਾ, ਉਹ ਵੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਲੁਧਿਆਣਾ ਦੇ ਹੀ ਜਿਹੜੇ ਹੋਰ ਕਾਂਗਰਸੀ ਆਗੂ ਨੇ, ਉਹ ਵੀ ਰਾਜਾ ਵੜਿੰਗ ਨਾਲ ਦਿਖਾਈ ਦਿੰਦੇ ਨੇ। ਉਹ ਭਾਰਤ ਭੂਸ਼ਣ ਆਸ਼ੂ ਦੀ ਕੈਂਪੇਨ ਦਾ ਹਿੱਸਾ ਨਹੀਂ ਬਣੇ ਹੋਏ। ਉਹਦੀ ਕੈਂਪੇਨ ਦਾ ਹਿੱਸਾ ਬਾਹਰੋਂ ਜਿਹੜੇ ਲੀਡਰ ਆਏ ਹੋਏ ਨੇ, ਚਾਹੇ ਉਹ ਰਾਣਾ ਗੁਰਜੀਤ ਹੋਣ, ਪ੍ਰਗਟ ਸਿੰਘ ਹੋਣ ਜਾਂ ਚੰਨੀ ਹੋਣ, ਉਹੀ ਅੱਗੇ ਦਿਖਾਈ ਦੇ ਰਹੇ ਨੇ। ਉਹਦਾ ਵੀ ਕਿੰਨਾ ਫਰਕ ਪਏਗਾ, ਕਿਉਂਕਿ ਲੁਧਿਆਣਾ ਦੇ ਲੋਕਲ ਲੀਡਰ ਉਹ ਆਸ਼ੂ ਨਾਲ ਦਿਖਾਈ ਨਹੀਂ ਦੇ ਰਹੇ, ਉਹ ਵੀ ਕਿਤੇ ਨਾ ਕਿਤੇ ਇਸ ਚੋਣ ਮੁਹਿੰਮ ਦੇ ਵਿੱਚ ਆਸ਼ੂ ਦੇ ਉਲਟ ਜਾਏਗਾ, ਅਗੇਂਸਟ ਜਾਏਗਾ। ਐਕਚੁਅਲ ਫਰਕ ਕਿੰਨਾ ਪੈਂਦਾ ਹੈ ਵੋਟਾਂ ਦੇ ਵਿੱਚ, ਉਹ ਤਾਂ ਆਪਾਂ ਨੂੰ 23 ਤਰੀਕ ਨੂੰ ਹੀ ਪਤਾ ਚੱਲੇਗਾ।
ਹੁਣ ਗੱਲ ਭਾਜਪਾ ਦੀ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਉਮੀਦਵਾਰ ਐਲਾਨਣ ਦੇ ਵਿੱਚ ਸਭ ਤੋਂ ਲੇਟ ਸੀ, ਸਭ ਤੋਂ ਪਿਛੜੀ ਹੋਈ ਸੀ। ਇਸ ਲਈ ਉਹਦੀ ਕੈਂਪੇਨ ਵੀ ਜਿਹੜੀ ਹੈ ਸਭ ਤੋਂ ਪਿੱਛੇ ਚੱਲ ਰਹੀ ਹੈ, ਪਿਛੜ ਕੇ ਚੱਲ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਭਾਜਪਾ ਤੋਂ ਕਿਤੇ ਅੱਗੇ ਨੇ, ਕਿਤੇ ਮੋਹਰੀ ਨੇ ਆਪਣੀ ਚੋਣ ਮੁਹਿੰਮ ਨੂੰ ਲੈ ਕੇ। ਜਿਹੜਾ ਉਮੀਦਵਾਰ ਵੀ ਉਹਨਾਂ ਨੇ ਇੰਨੀ ਲੇਟ ਐਲਾਨਿਆ, ਉਹ ਵੀ ਕੋਈ ਬਹੁਤਾ ਵੱਡਾ ਨਾਮ ਨਹੀਂ ਸੀ। ਜੀਵਨ ਗੁਪਤਾ ਪੁਰਾਣੇ ਸੰਘ ਦੇ ਨਾਲ ਜੁੜੇ ਹੋਏ ਕਾਰਜਕਰਤਾ ਜ਼ਰੂਰ ਨੇ, ਵਰਕਰ ਜ਼ਰੂਰ ਨੇ, ਪਰ ਕੋਈ ਉਹ ਬਹੁਤ ਵੱਡਾ ਚਿਹਰਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਨਹੀਂ, ਪਹਿਲੀ ਵਾਰ ਚੋਣ ਲੜ ਰਹੇ ਨੇ। ਉਹ ਤੇ ਇਹ ਤਾਂ ਜ਼ਰੂਰ ਸੁਨੇਹਾ ਕਿਤੇ ਨਾ ਕਿਤੇ ਜਾਂਦਾ ਹੈ ਕਿ ਭਾਜਪਾ ਆਪਣੇ ਪੁਰਾਣੇ ਕੋਰ ਵਰਕਰ ਜਿਹੜਾ ਬੇਸ ਹੈ ਉਸ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ, ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਬਾਹਰੋਂ ਕੋਈ ਵੱਡਾ ਲੀਡਰ ਉਤਾਰਿਆ ਨਹੀਂ ਜਾ ਰਿਹਾ, ਕਿਉਂਕਿ ਪਹਿਲਾਂ ਅਜਿਹਾ ਕਰਕੇ ਐਕਸਪੈਰੀਮੈਂਟ ਕਰਕੇ ਭਾਜਪਾ ਦੇਖ ਚੁੱਕੀ ਹੈ, ਉਸ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਲਾਭ ਭਾਜਪਾ ਨੂੰ ਨਹੀਂ ਮਿਲਿਆ। ਸੋ ਹੁਣ ਦੁਬਾਰਾ ਆਪਣੇ ਕੋਰ ਵਰਕਰ ਬੇਸ ਨੂੰ ਅੱਗੇ ਲੈ ਕੇ ਆਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ। ਉਹ ਦੇਖਦੇ ਆ ਕਿ ਰਿਜ਼ਲਟ ਦੇ ਵਿੱਚ ਕਿੰਨੀਆਂ ਵੋਟਾਂ ਦੇ ਵਿੱਚ ਤਬਦੀਲ ਹੁੰਦਾ ਹੈ। ਲੇਕਿਨ ਸੁਨੀਲ ਜਾਖੜ ਜਿਹੜੇ ਨੇ ਉਹ ਲੋਕਲ ਕੈਂਪੇਨ ਦੇ ਵਿੱਚ ਗਾਇਬ ਦਿਖਾਈ ਦੇ ਰਹੇ ਨੇ, ਉਹ ਕਿਤੇ ਬਹੁਤ ਜ਼ਿਆਦਾ ਐਕਟਿਵ ਦਿਖਾਈ ਨਹੀਂ ਦੇ ਰਹੇ। ਹਾਂ, ਉਹ ਪੰਜਾਬ ਲੈਵਲ ਦੀ ਪੋਲਿਟਿਕਸ ਦੇ ਵਿੱਚ ਐਕਟਿਵ ਜ਼ਰੂਰ ਹੋਏ ਨੇ, ਲੇਕਿਨ ਲੋਕਲ ਪ੍ਰਚਾਰ ਦੇ ਵਿੱਚ ਨਹੀਂ। ਮੁੱਦਾ ਜੋ ਬਣਾਇਆ ਜਾ ਰਿਹਾ ਹੈ, ਜੋ ਮੁਹਿੰਮ ਭਾਜਪਾ ਵੱਲੋਂ ਖੜ੍ਹੀ ਕੀਤੀ ਜਾ ਰਹੀ ਹੈ, ਉਹ ਵੀ ਪੰਜਾਬ ਦੇ ਉੱਤੇ ਦਿੱਲੀ ਵਾਲਿਆਂ ਦਾ ਕਬਜ਼ਾ ਹੈ, ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਮੁੱਦਾ ਬਣਾਇਆ ਜਾ ਰਿਹਾ ਹੈ। ਲੇਕਿਨ ਉਹਦੇ ਵਿੱਚ ਜਿਹੜਾ ਸੁਨੇਹਾ ਦੇਣ ਦੇ ਲਈ ਲੀਡਰ ਵਰਤੇ ਜਾ ਰਹੇ ਨੇ, ਚਾਹੇ ਉਹ ਮਨਜਿੰਦਰ ਸਿਰਸਾ ਹੋਣ ਜਾਂ ਅਨੁਰਾਗ ਠਾਕੁਰ ਹੋਣ, ਉਹ ਖੁਦ ਬਾਹਰੀ ਨੇ। ਉਹ ਆ ਕੇ ਇੱਥੇ ਜਦੋਂ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਚੁੱਕਿਆ, ਉਹ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿਤੇ ਨਾ ਕਿਤੇ ਬੈਕਫਾਇਰ ਕਰਦਾ ਹੈ, ਕਿਉਂਕਿ ਉਹ ਵੀ ਦਿੱਲੀ ਦੇ ਹੀ ਲੀਡਰ ਨੇ, ਉਹ ਪੰਜਾਬ ਦੇ ਲੀਡਰ ਨਹੀਂ ਹੈਗੇ। ਤੇ ਇਸ ਕਰਕੇ ਉਹ ਪ੍ਰਚਾਰ ਕਿੰਨਾ ਕੁ ਹਿੱਟ ਕਰੇਗਾ, ਕਿੰਨਾ ਕੁ ਕਾਰਾਗਰ ਸਾਬਤ ਹੋਏਗਾ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਹੈਗੇ ਨੇ। ਜਿਵੇਂ ਕਿ ਪਿਛਲੀਆਂ ਕੁਝ ਚੋਣ ਮੁਹਿੰਮਾਂ 'ਚ ਦੇਖਿਆ ਗਿਆ ਹੈ, ਰਵਨੀਤ ਬਿੱਟੂ ਮੋਹਰੀ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਪ੍ਰਚਾਰ ਦੇ ਵਿੱਚ ਮੋਹਰੀ ਨੇ, ਪਰ ਉਹਨਾਂ ਦਾ ਪ੍ਰਚਾਰ ਕਰਨ ਦਾ ਜੋ ਸਟਾਈਲ ਹੈ, ਜੋ ਉਹ ਓਵਰ ਅਗਰੈਸਿਵ ਹੋਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਖੁੱਲ੍ਹ ਕੇ ਮੂਹਰੇ ਹੋ ਕੇ ਲੜਨ ਦੀ ਜੋ ਉਹ ਦਿਖਾਵਾ ਕਰਦੇ ਨੇ ਕਿ ਮੈਂ ਜੁਝਾਰੂ ਲੀਡਰ ਹਾਂ, ਮੈਂ ਲੜਾਈ ਨੂੰ ਮੁੱਖ ਮੰਤਰੀ ਦੇ ਘਰ ਤੱਕ ਲੈ ਕੇ ਜਾਵਾਂਗਾ। ਹੁਣ ਵੀ ਉਹਨਾਂ ਵੱਲੋਂ ਇੱਕ ਦੋ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਨੇ ਕਿ 2 ਦਿਨ ਦੇ ਵਿੱਚ ਜੇ ਕੋਈ ਐਨਓਸੀ ਰੇਲਵੇ ਓਵਰਬ੍ਰਿਜ ਦੀ ਨਹੀਂ ਦਿੱਤੀ ਜਾਂਦੀ ਤਾਂ ਮੈਂ ਮੁੱਖ ਮੰਤਰੀ ਦੇ ਘਰ ਪਹੁੰਚ ਕੇ ਉਹਨਾਂ ਨੂੰ ਸਵਾਲ ਚੱਕਾਂਗਾ। ਉਹ ਇਸ ਤਰ੍ਹਾਂ ਦੀ ਕੈਂਪੇਨ ਬਿਲਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਲੁਧਿਆਣਾ ਸ਼ਹਿਰੀ ਦੇ ਵਿੱਚ ਕਿੰਨੀ ਕਾਰਗਰ ਸਾਬਤ ਹੋਏਗੀ, ਉਹ ਦੇਖਣਾ ਪਏਗਾ। ਜੋ ਭਾਜਪਾ ਦੇ ਉਲਟ ਜਾਂਦਾ ਹੈ ਉਹ ਇਹ ਹੈ ਕਿ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਇੰਪ੍ਰੈਸ਼ਨ ਜ਼ਰੂਰ ਗਿਆ ਹੈ ਕਿ ਆਪਸੀ ਜਿਹੜੀ ਇਕਜੁੱਟਤਾ ਹੈ ਉਹ ਨਹੀਂ ਹੈ।
ਦੂਸਰਾ, ਜਦੋਂ ਸੁਨੀਲ ਜਾਖੜ ਹੋਣੀ ਪਰਚਾ ਭਰਨ ਆਏ ਸੀ, ਇੱਕ ਮੀਟਿੰਗ ਹੋਈ ਸੀ, ਉਦੋਂ ਵੀ ਇੰਪ੍ਰੈਸ਼ਨ ਗਿਆ ਕਿ ਭਾਜਪਾ ਕੋਈ ਕੈਂਪੇਨ ਨੂੰ ਲੈ ਕੇ, ਚੋਣ ਮੁਹਿੰਮ ਨੂੰ ਲੈ ਕੇ ਇੰਨੀ ਜ਼ਿਆਦਾ ਸੰਜੀਦਾ ਨਹੀਂ ਹੈ। ਉਹ ਡਿਫਰੈਂਸਿਸ ਉਹਨਾਂ ਦੇ ਵਿੱਚ ਆਪਸ ਜਿਹੜੇ ਨੇ ਉਹ ਦਿਖਾਈ ਦਿੱਤੇ। ਇਸ ਤੋਂ ਇੱਕ ਤਰੀਕੇ ਦਾ ਜਿਹੜਾ ਇੰਪ੍ਰੈਸ਼ਨ ਹੈ ਉਹ ਇਹ ਗਿਆ ਹੈ ਕਿ ਭਾਜਪਾ ਜਿੱਤਣ ਦੇ ਲਈ ਇਹ ਚੋਣ ਨਹੀਂ ਲੜ ਰਹੀ, ਉਹ ਚੋਣ ਦੂਸਰੇ ਜਾਂ ਤੀਸਰੇ ਸਥਾਨ ਤੇ ਕੌਣ ਰਹਿੰਦਾ ਹੈ ਉਸ ਦੇ ਲਈ ਲੜਾਈ ਲੜ ਰਹੀ ਹੈ। ਜਿਹੜੀਆਂ 18,000 ਵੋਟਾਂ ਉਹਨਾਂ ਨੂੰ ਪਹਿਲਾਂ ਪਈਆਂ ਸੀ ਉਸ ਤੋਂ ਵੱਧ ਲੈ ਕੇ ਜਾਣੀਆਂ ਨੇ ਜਾਂ ਉਸ ਦੇ ਬਰਾਬਰ ਲੈ ਕੇ ਜਾਣੀਆਂ ਹੈ, ਇਹੀ ਉਹਨਾਂ ਦਾ ਮੁੱਖ ਟੀਚਾ ਹੈ। ਉਸ ਦੇ ਲਈ ਉਹ ਕੰਮ ਕਰ ਰਹੇ ਨੇ, ਜਿੱਤਣ ਦੇ ਵਾਸਤੇ ਇਹ ਇਲੈਕਸ਼ਨ ਨਹੀਂ ਲੜੀ ਜਾ ਰਹੀ। ਉਹ ਜਿਹੜੇ ਲੋਕਲ ਲੀਡਰ ਨੇ ਜਾਂ ਪੁਰਾਣੇ ਭਾਜਪਾ ਦੇ ਪੰਜਾਬ ਦੇ ਲੀਡਰ ਨੇ, ਉਹ ਦਿਸਦੇ ਤਾਂ ਹੈਗੇ ਨੇ, ਉਹ ਵਿਜ਼ੀਬਲ ਨੇ, ਫੋਟੋਆਂ 'ਚ ਉਹਨਾਂ ਦੇ ਚਿਹਰੇ ਦਿਖਾਈ ਦਿੰਦੇ ਨੇ, ਪਰ ਉਹ ਉਸ ਤਰੀਕੇ ਦੇ ਨਾਲ ਐਕਟਿਵ ਨਹੀਂ ਹੈ। ਜੋ ਬੋਲਣ ਦਾ ਕੰਮ ਹੈ ਉਹ ਬਿੱਟੂ ਵੱਲੋਂ ਕੀਤਾ ਜਾ ਰਿਹਾ ਹੈ, ਸਿਰਸਾ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਆਲੇ ਦੁਆਲੇ ਬੈਠੇ ਲੋਕਲ ਜਾਂ ਪੁਰਾਣੇ ਲੀਡਰ ਭਾਜਪਾ ਦੇ ਦਿਖਦੇ ਨੇ, ਲੇਕਿਨ ਉਹ ਬਹੁਤਾ ਜ਼ਿਆਦਾ ਕੁਝ ਬੋਲ ਨਹੀਂ ਰਹੇ, ਉਹ ਬੈਕ ਸੀਟ ਦੇ ਉੱਪਰ ਨੇ। ਇਹ ਲੱਗ ਰਿਹਾ ਹੈ ਆਪਸੀ ਮਤਭੇਦ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਾਹਮਣੇ ਆ ਰਹੇ ਨੇ, ਇਹ ਵੀ ਕਿਹਾ ਜਾ ਸਕਦਾ ਹੈ ਜਾਂ ਦੇਖਣ ਨੂੰ ਮਿਲ ਰਿਹਾ ਹੈ ਭਾਜਪਾ ਦੀ ਕੈਂਪੇਨ ਦੇ ਵਿੱਚ ਅਜਿਹਾ ਲੱਗ ਰਿਹਾ। ਅਕਾਲੀ ਦਲ ਦੀ ਜੇ ਗੱਲ ਕਰੀਏ, ਉਮੀਦਵਾਰ ਇਸ ਵਾਰ ਅਕਾਲੀ ਦਲ ਨੇ ਇੱਕ ਨਵਾਂ ਦਿੱਤਾ ਸੀ, ਪਰਉਪਕਾਰ ਸਿੰਘ ਨੂੰ ਇਸ ਇਲਾਕੇ ਤੋਂ ਟਿਕਟ ਦਿੱਤੀ ਸੀ। ਜਿਹੜੇ ਪੁਰਾਣੇ ਲੀਡਰ ਸੀ, ਚਾਹੇ ਉਹ ਹਰੀਸ਼ ਢਾਂਡਾ ਹੋਣ ਜਾਂ ਫਿਰ ਉਹ ਜਿਹੜੇ ਪਹਿਲਾਂ ਇੱਥੋਂ ਜਿੱਤੇ ਹੋਏ ਮਹੇਸ਼ਇੰਦਰ ਗਰੇਵਾਲ ਐਮਐਲਏ ਰਹੇ ਹੋਣ, ਉਹ ਹੋਣ, ਦੋਨਾਂ ਨੂੰ ਹੀ ਸਾਈਡ ਤੇ ਕਰ ਦਿੱਤਾ ਗਿਆ ਹੈ। ਇੱਕ ਨਵਾਂ ਚਿਹਰਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਦੇ ਉੱਪਰ ਕੋਈ ਵਿਵਾਦ ਨਾ ਹੋਣ, ਜਿਸ ਦੇ ਉੱਪਰ ਕੋਈ ਦੋਸ਼ ਨਾ ਲੱਗ ਰਹੇ ਹੋਣ। ਸੋ ਸਾਫ਼ ਸੁਥਰਾ ਚਿਹਰਾ ਜ਼ਰੂਰ ਦਿੱਤਾ ਹੈ, ਪਰ ਉਨੀ ਅਗਰੈਸ਼ਨ ਅਕਾਲੀ ਦਲ ਦੀ ਕੈਂਪੇਨ ਦੇ ਵਿੱਚ ਵੀ ਨਹੀਂ ਹੈ। 10,000 ਵੋਟਾਂ ਲੈ ਕੇ ਜਾ ਸਕਣਗੇ ਜਾਂ ਨਹੀਂ, ਇਹੀ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਬਣਿਆ ਹੋਇਆ ਹੈ। ਅਕਾਲੀ ਦਲ ਦਾ ਇਸ ਸੀਟ ਦੇ ਉੱਤੇ ਹੁਣ ਕਿੰਨਾ ਆਧਾਰ ਬਚਿਆ ਹੈ, ਇਸ ਗੱਲ ਤੇ ਬਹੁਤ ਵੱਡੇ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ। ਸੋ ਜਿੱਤਣ ਵਾਲੀ ਪੋਜੀਸ਼ਨ ਦੇ ਵਿੱਚ ਅਕਾਲੀ ਦਲ ਕਿਤੇ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਸੁਖਬੀਰ ਬਾਦਲ ਵੱਲੋਂ ਥੋੜੀ ਬਹੁਤ ਕੈਂਪੇਨ ਕੀਤੀ ਜਾ ਰਹੀ ਹੈ, ਲੇਕਿਨ ਸੁਖਬੀਰ ਬਾਦਲ ਖੁਦ ਇੱਕ ਹੋਰ ਲੜਾਈ ਦੇ ਵਿੱਚ ਜ਼ਿਆਦਾ ਰੁੱਝੇ ਹੋਏ ਦਿਖਾਈ ਦੇ ਰਹੇ ਨੇ, ਜਿਹੜੀ ਕਿ ਉਹਨਾਂ ਦੀ ਆਪਣੀ ਲੈਜੀਟੀਮੇਸੀ ਹੈ ਕਿ ਅਕਾਲੀ ਦਲ ਅਸਲੀ ਕਿਹੜਾ ਹੈ ਤੇ ਕੌਣ ਉਹਦਾ ਅਸਲੀ ਪ੍ਰਧਾਨ ਹੈ, ਉਸ ਨੂੰ ਐਸਟੈਬਲਿਸ਼ ਕਰਨ ਦੇ ਲਈ ਜੋ ਲੜਾਈ ਲੜ ਰਹੇ ਨੇ, ਜੋ ਜੁਗਤਾਂ ਘੜ ਰਹੇ ਨੇ, ਉਹਦੇ ਕਰਕੇ ਉਹ ਸੁਰਖੀਆਂ ਦੇ ਵਿੱਚ ਜ਼ਿਆਦਾ ਰਹਿੰਦੇ ਨੇ। ਚਾਹੇ ਉਹ ਧੁੰਮਾ ਤੇ ਧਾਮੀ ਦੀ ਪਹਿਲਾਂ ਪ੍ਰੋਜੈਕਟਡ ਲੜਾਈ ਦਿਖਾਈ ਗਈ ਹੋਵੇ, ਵਿਰੋਧ ਦਿਖਾਇਆ ਗਿਆ ਹੋਵੇ, ਹੁਣ ਉਹ ਸਾਰੇ ਫੇਰ ਇਕੱਠੇ, ਸਮਝੌਤਾ ਹੋ ਗਿਆ ਜੀ, ਇਕੱਠ ਹੋ ਗਿਆ ਹੈ। ਜਥੇਦਾਰਾਂ ਦੇ ਉੱਤੇ ਪਹਿਲਾਂ ਵਿਰੋਧ ਸੀ, ਲੜਾਈ ਹੋਈ ਸੀ, ਉਹਦਾ ਦਿਖਾਵਾ ਹੋਇਆ ਸੀ ਲੜਾਈ ਦਾ, ਲੇਕਿਨ ਹੁਣ ਸਹਿਮਤੀ ਬਣ ਗਈ ਹੈ, ਸਭ ਕੁਝ ਦਿਖਾਇਆ ਜਾ ਰਿਹਾ ਹੈ। ਸੋ ਉਸ ਦੇ ਵਿੱਚ ਉਹ ਜ਼ਿਆਦਾ ਰੁੱਝੇ ਹੋਏ ਦਿਖਾਈ ਦੇ ਰਹੇ ਨੇ, ਜ਼ਿਆਦਾ ਵਿਅਸਤ ਲੱਗ ਰਹੇ ਨੇ। ਇਸ ਜ਼ਿਮਨੀ ਚੋਣ ਨੂੰ ਲੈ ਕੇ ਕੋਈ ਬਹੁਤਾ ਜ਼ਿਆਦਾ ਉਹਨਾਂ ਵੱਲੋਂ ਅਗਰੈਸ਼ਨ ਨਹੀਂ ਦਿਖਾਇਆ ਜਾ ਰਿਹਾ। ਦੂਸਰਾ ਇਹ ਹੈ ਕਿ ਜਿਹੜਾ ਉਹ ਜਥੇਦਾਰਾਂ ਦੀ ਹੀ ਪੋਲਿਟਿਕਸ ਚੱਲ ਰਹੀ ਹੈ, ਉਹਦੇ ਵਿੱਚ ਰਾਜੋਆਣਾ ਦਾ ਨਾਮ ਨੂੰ ਅੱਗੇ ਵਧਾਉਣਾ, ਉਹ ਲੁਧਿਆਣਾ ਦੇ ਸ਼ਹਿਰੀ ਵੋਟਰਾਂ ਦੇ ਵਿੱਚ ਕਿਸ ਤਰੀਕੇ ਨਾਲ ਜਾਏਗਾ, ਉਹਦੇ ਉੱਪਰ ਵੀ ਸਵਾਲੀਆ ਨਿਸ਼ਾਨ ਨੇ, ਕਿਉਂਕਿ ਰਾਜੋਆਣਾ ਨੂੰ ਜਥੇਦਾਰ ਲਾਉਣਾ ਲਗਭਗ ਇਹ ਲੱਗ ਰਿਹਾ ਹੈ ਕਿ ਉਹਨਾਂ ਵੱਲੋਂ ਤੈਅ ਕਰ ਲਿਆ ਗਿਆ ਹੈ, ਉਹਦੀ ਪਬਲਿਕ ਸਹਿਮਤੀ ਬਣਾਈ ਜਾ ਰਹੀ ਹੈ, ਪਰ ਉਸ ਦਾ ਅਸਰ ਲੁਧਿਆਣਾ ਦੇ ਸ਼ਹਿਰੀ ਵੋਟਰਾਂ ਤੇ ਕਿਸ ਤਰੀਕੇ ਨਾਲ ਜਾਏਗਾ, ਕਿਸ ਤਰੀਕੇ ਨਾਲ ਪੈਂਦਾ ਹੈ, ਉਹ ਵੀ ਦੇਖਣਾ ਪਏਗਾ। ਸੋ ਇਹਨਾਂ ਚੋਣਾਂ ਦਾ ਨਤੀਜਾ ਕੀ ਨਿਕਲੇਗਾ, ਉਸ ਬਾਰੇ ਤਾਂ ਵਾਦ ਵਿਵਾਦ ਹੋ ਸਕਦਾ ਹੈ, ਬਹਿਸ ਹੋ ਸਕਦੀ ਹੈ, ਚਰਚਾ ਹੋ ਸਕਦੀ ਹੈ, ਪਰ ਜਿਹੜੀ ਲੜਾਈ ਹੈ, ਮੁੱਖ ਲੜਾਈ ਹੈ, ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਹੀ ਲੱਗ ਰਹੀ ਹੈ। ਭਾਜਪਾ ਤੇ ਅਕਾਲੀ ਦਲ ਇਸ ਲੜਾਈ ਦੇ ਵਿੱਚ ਸ਼ਾਮਿਲ ਨਹੀਂ ਲੱਗ ਰਿਹਾ, ਉਹ ਪਿੱਛੇ ਰਹਿ ਗਏ ਨੇ। ਕਾਂਗਰਸ ਤੇ ਆਮ ਆਦਮੀ ਪਾਰਟੀ ਚੋਂ ਕੌਣ ਜਿੱਤਦਾ ਹੈ, 2027 ਦੀਆਂ ਜਿਹੜੇ ਰਿਜ਼ਲਟ ਨੇ ਜਾਂ ਚੋਣਾਂ ਨੇ, ਉਹਦੇ ਵਿੱਚ ਇੱਕ ਮੈਸੇਜ, ਇੱਕ ਨੈਰੇਟਿਵ ਜ਼ਰੂਰ ਬਣੇਗਾ। ਜਿਹੜਾ ਇਹ ਇਲੈਕਸ਼ਨ ਜਿੱਤੇਗਾ, ਉਹਦੀ ਜਿਹੜੀ ਚੋਣ ਕੈਂਪੇਨ 27 ਵਾਸਤੇ ਹੈ, ਉਹਨੂੰ ਕਿਤੇ ਨਾ ਕਿਤੇ ਹੁੰਗਾਰਾ ਮਿਲੇਗਾ, ਬਲ ਜ਼ਰੂਰ ਮਿਲੇਗਾ ਤੇ 2027 ਦੇ ਜਿਹੜੇ ਨਤੀਜੇ ਆਉਣਗੇ, ਉਹਨਾਂ ਤੇ ਕੀ ਅਸਰ ਪੈਂਦਾ ਹੈ, ਉਹਦਾ ਕਿਤੇ ਨਾ ਕਿਤੇ ਇਸ ਜ਼ਿਮਨੀ ਚੋਣ ਦੀ ਜਿੱਤ ਤੋਂ ਵੀ ਇੰਡੀਕੇਸ਼ਨ ਜਾਂ ਡਾਇਰੈਕਸ਼ਨ ਮਿਲਦਾ, ਦਿਸ਼ਾ ਮਿਲਦੀ ਜ਼ਰੂਰ ਲੱਗ ਰਿਹਾ ਹੈ ਕਿ ਇਸ ਤਰ੍ਹਾਂ ਹੋਏਗਾ। ਹਜੇ ਵੀ 7 ਦਿਨ ਪਏ ਨੇ ਚੋਣਾਂ ਦੇ ਵਿੱਚ, ਤਾਂ ਇੱਕ ਦੋ ਦਿਨ ਦੇ ਵਿੱਚ ਹੀ ਪਤਾ ਨਹੀਂ ਬਾਜੀ ਕਿਵੇਂ ਪਲਟ ਜਾਂਦੀ ਹੈ। ਹਜੇ ਤੱਕ ਜੋ ਟੱਕਰ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੱਗ ਰਹੀ ਹੈ। ਕਾਂਗਰਸ ਵੀ ਪਰੇਸ਼ਾਨੀਆਂ ਤੋਂ ਮੁਕਤ ਨਹੀਂ ਹੈ, ਆਮ ਆਦਮੀ ਪਾਰਟੀ ਤੇ ਵੀ ਦੋਸ਼ ਲੱਗ ਰਹੇ ਨੇ। ਕੈਂਪੇਨ ਦੋਨੋਂ ਹੀ ਅਗਰੈਸਿਵ ਤਰੀਕੇ ਨਾਲ ਚਲਾ ਰਹੇ ਨੇ। ਨਤੀਜਾ ਕੁਝ ਵੀ ਹੋ ਸਕਦਾ ਹੈ, 23 ਤਰੀਕ ਨੂੰ ਹੀ ਪਤਾ ਲੱਗੇਗਾ। ਪਰ ਹਜੇ ਵੀ ਜਿਵੇਂ ਕਿਹਾ ਹੈ ਕਿ ਹਫ਼ਤੇ ਦਾ ਸਮਾਂ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡਾ ਸਮਾਂ ਹੁੰਦਾ ਹੈ। ਕੀ ਹੁੰਦਾ ਹੈ, ਕੀ ਵਾਪਰਦਾ ਹੈ, ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਜਾਂ ਨੇੜੇ ਤੁਹਾਨੂੰ ਦੁਬਾਰਾ ਇਸ ਸਾਰੀ ਜਾਣਕਾਰੀ ਦੇ ਨਾਲ ਵਾਵਤਨ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਸਾਂਝ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਕੀ ਘਟ ਰਿਹਾ ਹੈ, ਉਦੋਂ ਸਥਿਤੀ ਕੀ ਬਣੀ ਹੋਈ ਹੈ। ਨਤੀਜਾ ਆਉਣ ਤੋਂ ਪਹਿਲਾਂ ਇੱਕ ਵਾਰ ਫੇਰ ਇਹ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।